ਅਸੀਂ ਪਚੱਤਰ ਸਾਲ ਤੋਂ ਵੀ ਉੱਤੇ ਆਜ਼ਾਦ ਦੇਸ਼ ਹੋਏ ਨੂੰ ਹੋ ਗਏ ਆ, ਪਰ ਸਰਕਾਰਾਂ ਦਾ ਜਿਹੜਾ ਵਰਤਾਰਾ ਰਿਹਾ ਲੋਕਾਂ ਨੂੰ, ਮੈਂ ਮੈਨੂੰ ਮੈਂ ਕਿਸੇ ਨੂੰ ਭੰਡਣਾ ਨਹੀਂ ਚਾਹੁੰਦਾ, ਪਰ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਉਹਨਾਂ ਨੇ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਬੱਚੇ ਨੂੰ ਫੇਲ ਤੇ ਪਾਸ ਹੋਣ ਦਾ ਕੋਈ ਫਰਕ ਹੀ ਨਹੀਂ ਛੱਡਿਆ, ਕਹਿੰਦੇ ਤੁਹਾਨੂੰ ਅੱਗੇ ਮੋਹਰਲੀ ਕਲਾਸ 'ਚ ਬਿਠਾ, ਸਾਰੇ ਪਾਸ ਹੋ ਤੁਸੀਂ, ਤੇ ਫਿਰ ਤੁਸੀਂ ਉੱਥੋਂ ਹਿਸਾਬ ਲਾ ਲਓ ਕਿ ਕੀ ਸੋਚ ਦੇ ਨਾਲ ਉਹ ਆਪਣਾ ਕੰਮ ਕਰ ਰਹੇ ਸੀ। ਜਿਹੜਾ ਫਗਵਾੜੇ ਦੇ ਵਿੱਚ ਸਾਡਾ ਵਿਚਾਰਕ ਮਤਭੇਦ ਹੋ ਸਕਦਾ, ਪਰ ਮਨਾਂ ਦੇ ਵਿੱਚ ਕੋਈ ਭੇਦ ਨਹੀਂ ਹੈ। ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਸਾਡਾ ਜਿਹੜਾ ਟਾਰਗੇਟ ਹੈ ਕਿ ਅਸੀਂ ਲੋਕਾਂ ਦੀ ਬਿਹਤਰੀ ਲਈ ਕੰਮ ਕਰਦੇ ਹਾਂ। ਸਾਡੇ ਜ਼ਰੂਰ ਪਾਰਟੀਆਂ ਦੇ ਵੱਖਰੇ ਵੱਖਰੇ ਵਿਚਾਰ ਨੇ, ਪਰ ਇੱਕ ਸ਼ਹਿਰਦਾਰੀ, ਇੱਕ ਸਮਾਜਿਕ ਤੌਰ ਤੇ ਜੋ ਸ਼ਿਸ਼ਟਾਚਾਰ ਸਾਡਾ ਇੱਕ ਦੂਜੇ ਨਾਲ ਹੈ, ਉਸ ਨੂੰ ਕਦੀ ਉਸ ਦੇ ਉੱਤੇ ਠੇਸ ਨਾ ਪਹੁੰਚੇ, ਉਸ ਦੇ ਉੱਤੇ ਕਦੀ ਕੋਈ ਸੱਟ ਨਾ ਲੱਗੇ। ਤੇ ਨਾਲ ਦੀ ਨਾਲ ਮੈਂ ਦੂਜੀ ਪਾਰਟੀਆਂ ਦੇ ਕਈ ਸਟਾਲਵਰਟ ਜਿਹੜੇ ਲੀਡਰ ਨੇ, ਉਹਨਾਂ ਦਾ ਵੀ ਇਸ ਗੱਲੋਂ ਸਵਾਗਤ ਵੀ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਕਦੀ ਵੀ ਇਸ ਇਲੈਕਸ਼ਨ ਨੂੰ ਕਿਸੇ ਇੰਨੇ ਹੇਠਲੇ ਪੱਧਰ ਤੇ ਨਹੀਂ ਲੈ ਕੇ ਗਏ ਕਿ ਉਸ ਨੂੰ ਪਰਸਨਲ ਰੰਜਿਸ਼ ਬਣਾ ਕੇ, ਪਰਸਨਲ ਦੁਸ਼ਮਣੀ ਬਣਾ ਕੇ ਨਹੀਂ ਲੜਿਆ ਗਿਆ।
ਪੰਜਾਬ ਵਿੱਚ ਇੱਕ ਵਾਰ ਫਿਰ ਇਲੈਕਸ਼ਨ ਦਾ ਮਾਹੌਲ ਹੈ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦਾ ਜਿਹੜਾ ਆ ਉਹ ਐਲਾਨ ਹੋ ਚੁੱਕਾ ਹੈ। ਇਹਨਾਂ ਇਲੈਕਸ਼ਨ ਨੂੰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਸੈਮੀ ਫਾਈਨਲ ਵਜੋਂ ਅਗਰ ਦੇਖਿਆ ਜਾਵੇ ਤਾਂ ਉਹ ਗਲਤ ਨਹੀਂ ਹੋਏਗਾ, ਕਿਉਂਕਿ ਇੱਕ ਵਾਰ ਫੇਰ ਰੂਰਲ ਏਰੀਏ ਦੇ ਵਿੱਚ ਇਲੈਕਸ਼ਨ ਦੇ ਵਿੱਚ ਆਪਣੀ ਆਪਣੇ ਜਿਹੜੇ ਜ਼ੋਰ ਅਜਮਾਇਸ਼ ਕਰਦੇ ਹੋਏ ਆਪਣੇ ਆਪਣੇ ਕੱਦ ਨੂੰ ਪਹਿਚਾਨਣਾ, ਆਪਣੇ ਆਪਣੇ ਅਹੁਦੇ ਨੂੰ ਪਹਿਚਾਨਣਾ ਔਰ ਸਾਬਿਤ ਕਰਨਾ ਜਿਹੜਾ ਆ, ਇਹ ਹਰੇਕ ਲੀਡਰ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਤੇ ਅੱਜ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਫਗਵਾੜਾ ਤੋਂ ਹਰਨੂਰ ਸਿੰਘ ਮਾਨ, ਹਰਜੀ ਮਾਨ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਜੀ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਸਰਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਬੜੀ ਮਹੱਤਵਪੂਰਨ ਚੋਣਾਂ ਦੇ ਦੌਰਾਨ ਸਾਡੀ ਅੱਜ ਸਾਡੀ ਕੰਪੇਨ ਦਾ ਹਿੱਸਾ ਬਣੇ ਹੋ, ਆਪਕਾ ਬਹੁਤ ਬਹੁਤ ਧੰਨਵਾਦ।
ਹਰਜੀ ਜੀ, ਇਲੈਕਸ਼ਨ ਜਿਹੜੀਆਂ ਨੇ ਇੱਕ ਵਾਰ ਫੇਰ ਆਈਆਂ ਨੇ, ਦੋ ਹਜ਼ਾਰ ਸਤਾਈ ਤੋਂ ਤਕਰੀਬਨ ਸਾਲ ਸਵਾ ਸਾਲ ਆਪਣਾ ਜਿਹੜਾ ਆ ਉਹ ਰਹਿ ਗਿਆ ਆ, ਤੇ ਉਸ ਤੋਂ ਪਹਿਲਾਂ ਇਹ ਇਲੈਕਸ਼ਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਜੋਸ਼ ਦੇ ਨਾਲ ਜਿਹੜੀ ਆ ਉਹ ਇਲੈਕਸ਼ਨ ਲੜਨ ਜਾ ਰਹੇ?
ਬਿਲਕੁਲ ਬਸਰਾ ਸਾਹਿਬ, ਇਹ ਬੜੇ ਮਹੱਤਵਪੂਰਨ ਟਾਈਮ ਤੇ ਜਿਹੜੀਆਂ ਇਲੈਕਸ਼ਨਾਂ ਆਈਆਂ ਨੇ। ਜਿਹੜੀ ਸਾਡੀ ਸਤਾਈ ਦੀ ਜਿਹੜੀ ਅਸੈਂਬਲੀ ਇਲੈਕਸ਼ਨ ਹੈ, ਉਹ ਬਿਲਕੁਲ ਹੀ ਲਗਭਗ ਬਾਰਾਂ ਮਹੀਨੇ ਹੀ ਦੂਰ ਰਹਿ ਗਈ ਹੈ, ਤੇ ਪਾਰਟੀ ਵਾਸਤੇ ਬਹੁਤ ਚੰਗੀ ਗੱਲ ਹੈ ਕਿ ਅਸੀਂ ਜਿਹੜੇ ਲੋਕਾਂ ਵਿੱਚ ਜਿਹੜੇ ਕੰਮ ਕਰ ਪਾਏ ਆ, ਜਿਨ੍ਹਾਂ ਨੂੰ ਅਸੀਂ ਅਸਲੀ ਅਮਲਾ ਜਾਮਾ ਬਣਾ ਸਕੇ ਹਾਂ ਕੰਮਾਂ ਨੂੰ, ਕਿ ਜਿਹੜੇ ਜ਼ਮੀਨੀ ਤੌਰ ਤੇ ਵੀ ਲੋਕਾਂ ਨੂੰ ਦਿਖ ਰਹੇ ਨੇ। ਤੇ ਬੜੇ ਲੰਮੇ ਸਮੇਂ ਤੋਂ ਅਸੀਂ ਲੋਕ ਸੇਵਾ ਦੇ ਜਿਹੜੇ ਕਾਰਜ ਸੀਗੇ, ਕੁਝ ਪੈਂਡਿੰਗ ਵੀ ਸੀ ਤੇ ਕੁਝ ਅਸੀਂ ਜਿਹੜੇ ਕਿ ਕਰ ਵੀ ਪਾਏ ਆ। ਬਹੁਤ ਵੱਡੇ ਸਕੂਲਾਂ, ਮੈਂ ਸਕੂਲਾਂ ਦੀ ਗੱਲ ਕਰਾਂ, ਮੈਂ ਆਮ ਆਦਮੀ ਪਾਰਟੀ ਆਮ ਆਦਮੀ ਕਲੀਨਿਕ ਦੀ ਗੱਲ ਕਰਾਂ, ਮੈਂ ਜਿਹੜੀ ਸਿਵਲ ਹਸਪਤਾਲਾਂ ਦੇ ਵਿੱਚ ਅੱਜ ਫ੍ਰੀ ਦਵਾਈ ਦੀ ਜਿਹੜੀ ਉਹ ਸੁਵਿਧਾ ਦੀ ਗੱਲ ਕਰਾਂ, ਮੈਂ ਸਿਵਲ ਹਸਪਤਾਲਾਂ ਦੇ ਵਿੱਚ ਫ੍ਰੀ ਟੈਸਟਾਂ ਦੀ ਗੱਲ ਕਰਾਂ, ਮੈਂ ਸਿਵਲ ਹਸਪਤਾਲਾਂ ਦੇ ਵਿੱਚ ਡਾਕਟਰ ਵੱਲੋਂ ਲਿਖੀ ਗਈ ਦਵਾਈ ਦੀ ਗੱਲ ਕਰਾਂ ਜੋ ਸਿਰਫ ਤੇ ਸਿਰਫ ਸਿਵਲ ਹਸਪਤਾਲ ਦੇ ਵਿੱਚੋਂ ਹੀ ਮਿਲੇਗੀ। ਇਹ ਬੜੇ ਵੱਡੇ ਇੱਕ ਸਟੈਪ ਸਨ ਜਿਹੜੇ ਸਰਕਾਰ ਨੇ ਲੋਕਾਂ ਦੇ, ਜਿਹੜੇ ਆਮ ਲੋਕਾਂ ਦੇ ਨਾਲ ਜੁੜੇ ਹੋਏ, ਬੜੇ ਮਾਈਕਰੋ ਲੈਵਲ 'ਤੇ ਜੁੜੇ ਹੋਏ ਜਿਹੜੇ ਮੁੱਦੇ ਸੀ, ਉਹਨਾਂ ਨੂੰ ਉਜਾਗਰ ਕਰਕੇ ਉਹਨਾਂ ਦੇ ਉੱਤੇ ਕੰਮ ਕੀਤਾ। ਅਤੇ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀਆਂ ਇਲੈਕਸ਼ਨ ਅੱਜ ਆਈਆਂ ਨੇ, ਆਮ ਆਦਮੀ ਪਾਰਟੀ ਵੱਲੋਂ ਸਾਢੇ ਤਿੰਨ ਪੌਣੇ ਚਾਰ ਸਾਲ ਵਿੱਚੋਂ ਜਿਹੜੇ ਕੀਤੇ ਗਏ ਕੰਮ ਨੇ ਲੋਕ ਸੇਵਾ ਦੇ, ਚਾਹੇ ਅਸੀਂ ਪਿਛਲੇ ਸਮ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸਾਡੀ ਪੰਜਾਬ ਦੀਆਂ ਲਿੰਕ ਸੜਕਾਂ ਸੀਗੀਆਂ, ਬਹੁਤ ਵੱਡੀ ਸਮੱਸਿਆ ਜਿਹੜੀ ਬਣੀ ਹੋਈ ਸੀ, ਸ਼ਾਇਦ ਦੋ ਤਿੰਨ ਸਰਕਾਰਾਂ ਨਿਕਲ ਚੁੱਕੀਆਂ ਪਰ ਇਹ ਜਿਹੜੀਆਂ ਲਿੰਕ ਸੜਕਾਂ ਸੀ ਕਦੀ ਬਣ ਨਹੀਂ ਪਾਈਆਂ। ਅਤੇ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਫਗਵਾੜੇ ਦੇ ਲਗਭਗ ਤੀਹ ਦੇ ਆਸ-ਪਾਸ ਜਿਹੜੀਆਂ ਸਾਡੀਆਂ ਲਿੰਕਡ ਸੜਕਾਂ ਨੇ ਪਿੰਡਾਂ ਦੀਆਂ, ਜਿਹੜੀਆਂ ਬਹੁਤ ਲੰਬੇ ਸਮੇਂ ਤੋਂ ਖਸਤਾ ਹਾਲਤ 'ਚ ਚੱਲਦੀਆਂ ਸੀਗੀਆਂ, ਉਹਨਾਂ ਦਾ ਕਾਰਜ ਜਿਹੜੇ ਉਸਾਰੀ ਦੇ ਕਾਰਜ ਨੇ ਉਹ ਅਸੀਂ ਆਉਂਦੇ ਸਾਲ ਜਿਹੜੇ ਸ਼ੁਰੂ ਹੋ ਜਾਣਗੇ। ਅਤੇ ਜਿਹੜੇ ਲੋਕਾਂ ਨਾਲ ਜੁੜੇ ਹੋਏ ਪਿੰਡਾਂ ਦੇ ਕੰਮ ਸੀਗੇ, ਚਾਹੇ ਉਹ ਪਿੰਡਾਂ ਦੇ ਜਾਂ ਸੜਕਾਂ ਦੇ, ਨਾਲੀਆਂ ਦੇ, ਪਾਈਪਲਾਈਨਾਂ ਦੇ, ਹੋਰ ਜਿੰਨੇ ਵੀ ਕਿਹੜੇ ਸਾਂਝ ਘਰ ਜਿੰਨੇ ਬਣਨੇ ਸੀਗੇ, ਗੁਰੂ ਘਰ ਜਿੰਨੇ ਬਣਨੇ ਸੀਗੇ, ਉਹ ਸਾਰਿਆਂ ਦੇ ਜਿਹੜੇ ਅਸੀਂ ਪੈਸੇ, ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਕੁਛ ਦਿਨ ਪਹਿਲਾਂ ਹੀ ਅਸੀਂ ਚਾਰ ਕਰੋੜ ਅੱਸੀ ਲੱਖ ਦੇ ਆਸ-ਪਾਸ ਜਿਹੜੀਆਂ ਗ੍ਰਾਂਟ ਹੈ ਉਹ ਜਾਰੀ ਕਰ ਚੁੱਕੇ ਹਾਂ ਪੰਚਾਇਤਾਂ ਨੂੰ। ਲਗਭਗ ਪਝੱਤਰ ਤੋਂ ਅੱਸੀ ਜਿਹੜੀਆਂ ਪੰਚਾਇਤਾਂ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਚੱਲ ਰਹੀਆਂ ਨੇ ਅਤੇ ਮੈਨੂੰ ਪੂਰਾ ਜੋ ਇਸ ਗੱਲ ਦਾ ਯਕੀਨ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਬੜੇ ਵੱਡੇ ਫਰਕ ਦੇ ਨਾਲ ਜਿੱਤ ਕੇ ਅੱਗੇ ਆਏਗੀ।
ਕੀ ਲੱਗਦਾ ਹੈ ਕਿ ਇੰਨੇ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ, ਅੱਜ ਵੀ ਜਿਹੜੀ ਇਲੈਕਸ਼ਨ ਆ, ਗਲੀਆਂ ਨਾਲੀਆਂ ਤੇ ਹੋਰ ਜਿਹੜੀ ਆ ਉੱਥੋਂ ਹੀ ਜ਼ਿਆਦਾਤਰ ਹਰੇਕ ਤੁਸੀਂ ਇਲੈਕਸ਼ਨ ਦੇਖੋ ਇਹੀ ਮੁੱਦੇ ਚੱਲਦੇ ਹੁੰਦੇ ਆ, ਹਨਾ? ਉਸ ਤੋਂ ਇਲਾਵਾ ਵੀ ਬਹੁਤ ਮੁੱਦੇ ਨੇ, ਖੇਡਾਂ ਦਾ ਮੁੱਦਾ ਆ, ਹੋਰ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਮੁੱਦੇ ਨੇ, ਲੇਕਿਨ ਮੇਨ ਲੋਕਾਂ ਦੀ ਮੰਗ ਵੀ ਇਹ ਹੁੰਦੀ ਕਿ ਸਾਡੀ ਗਲੀ ਨਹੀਂ ਬਣੀ, ਨਾਲੀ ਨਹੀਂ ਬਣੀ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਸੀਵਰੇਜ ਨਹੀਂ ਪਿਆ।
ਜੀ ਬਿਲਕੁਲ, ਇਹ ਗੱਲਾਂ ਬੜੀਆਂ ਲੋਕਾਂ ਨਾਲ ਜੁੜੀਆਂ ਹੋਈਆਂ ਨੇ ਕਿ ਕਿਸ ਪੱਧਰ 'ਤੇ ਜਿਹੜੇ ਸਾਡੇ ਹੇਠਲੇ ਪੱਧਰ ਦੇ ਵਿਕਾਸ ਕਾਰਜ ਸੀਗੇ, ਅਜੇ ਵੀ ਸਾਡੇ ਪਿੰਡਾਂ ਦੇ ਵਿੱਚ ਗਲੀਆਂ ਦਾ ਅਤੇ ਨਾਲੀਆਂ ਦਾ ਜਿਹੜਾ ਜੰਜਾਲ ਹੈ ਉਹ ਖਤਮ ਨਹੀਂ ਹੋ ਪਾਇਆ। ਅਸੀਂ ਪਝੱਤਰ ਸਾਲ ਤੋਂ ਵੀ ਉੱਤੇ ਆਜ਼ਾਦ ਦੇਸ਼ ਹੋਏ ਨੂੰ ਹੋ ਗਏ ਆ, ਪਰ ਸਰਕਾਰਾਂ ਦਾ ਜਿਹੜਾ ਵਰਤਾਰਾ ਰਿਹਾ ਲੋਕਾਂ ਨੂੰ, ਮੈਂ ਮੈਨੂੰ ਮੈਂ ਕਿਸੇ ਨੂੰ ਭੰਡਣਾ ਨਹੀਂ ਚਾਹੁੰਦਾ, ਪਰ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਉਹਨਾਂ ਨੇ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਬੱਚੇ ਨੂੰ ਫੇਲ ਅਤੇ ਪਾਸ ਹੋਣ ਦਾ ਕੋਈ ਫਰਕ ਹੀ ਨਹੀਂ ਛੱਡਿਆ, ਕਹਿੰਦੇ ਤੁਹਾਨੂੰ ਅੱਗੇ ਮੂਹਰਲੀ ਕਲਾਸ 'ਚ ਬਿਠਾ, ਸਾਰੇ ਪਾਸ ਹੋ ਤੁਸੀਂ। ਅਤੇ ਫਿਰ ਤੁਸੀਂ ਉੱਥੋਂ ਹਿਸਾਬ ਲਾ ਲਓ ਕਿ ਕਿਸ ਸੋਚ ਦੇ ਨਾਲ ਉਹ ਆਪਣਾ ਕੰਮ ਕਰ ਰਹੇ ਸੀ। ਜਦ ਇੱਕ ਬੱਚੇ ਨੇ ਪੜ੍ਹ ਕੇ ਕਾਬਲੀਅਤ ਨਹੀਂ ਆਉਣੀ, ਉਸ ਨੂੰ ਇਹ ਨਹੀਂ ਪਤਾ ਲੱਗਣਾ ਕਿ ਮੈਂ ਕੀ ਸਹੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਕੂਲ ਸਿਰਫ ਕੁਰਸੀਆਂ ਭਰਨ ਲਈ ਜਾਂ ਕਾਗਜ਼ ਇੱਕ ਸਰਟੀਫਿਕੇਟ ਲੈਣ ਲਈ, ਤੁਸੀਂ ਕੋਈ ਕਾਬਲੀਅਤ ਨਹੀਂ ਦੇ ਰਹੇ ਸੀ, ਤੁਸੀਂ ਉਹਨਾਂ ਨੂੰ ਸਿਰਫ ਇੱਕ ਲੇਬਰ ਦੇ ਤੌਰ ਬਣਾ ਰਹੇ ਸੀ। ਉਸੇ ਤਰ੍ਹਾਂ ਇਹਨਾਂ ਸਰਕਾਰਾਂ ਦੇ ਦੌਰਾਨ ਕਦੀ ਵੀ ਜਿਹੜੇ ਬੁਨਿਆਦੀ ਜਿਹੜੇ ਲੋਕਾਂ ਦਾ ਢਾਂਚਾ ਖੜ੍ਹਨ ਵਾਲੀ ਗੱਲ ਕਰਾਂ ਮੈਂ, ਸੜਕਾਂ ਦੀ ਹੋਵੇ, ਨਾਲੀਆਂ ਦੀ ਹੋਵੇ, ਨੋਰਮਲ ਜਿਹੜੇ ਬੁਨਿਆਦੀ ਇਨਫਰਾਸਟ੍ਰਕਚਰ ਦੀ ਗੱਲ ਕਰਾਂ, ਉਹ ਕਦੀ ਪੂਰੇ ਨਹੀਂ ਹੋ ਪਾਏ। ਅਤੇ ਅਸੀਂ ਜਿਹੜਾ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਮੰਤਵ ਲੈ ਕੇ ਚੱਲੀ ਸੀ ਕਿ ਲੋਕਾਂ ਦੇ ਜਿਹੜੇ ਕੰਮ ਨੇ ਉਹ ਬਹੁਤ ਬਰੀਕੀ ਦੇ ਨਾਲ ਉਹਨਾਂ ਨੂੰ ਫੜ ਕੇ, ਚਾਹੇ ਉਹ ਕਚਹਿਰੀਆਂ ਦੇ ਵਿੱਚ ਹੋਵੇ, ਚਾਹੇ ਉਹ ਹਸਪਤਾਲਾਂ ਦੇ ਵਿੱਚ ਹੋਵੇ, ਚਾਹੇ ਸਕੂਲਾਂ ਦੇ ਵਿੱਚ, ਜਿਹੜੇ ਸਰਕਾਰੀ ਸਕੂਲ ਸੀਗੇ ਜਿਹੜੇ ਬਿਲਕੁਲ ਹੀ ਜਿਨ੍ਹਾਂ ਦਾ ਮਿਆਰ ਬਹੁਤ ਹੀ ਹੇਠੇ ਹੇਠਲਾ ਚ ਪਾਸੇ ਚੱਲ ਗਿਆ ਸੀਗਾ, ਅੱਜ ਉਹੀ ਸਰਕਾਰੀ ਸਕੂਲਾਂ ਦੇ ਵਿੱਚ ਲੋਕ ਮੈਨੂੰ ਜੇ ਜੇ ਸਕੂਲ, ਸਕੂਲ ਆਫ ਐਮੀਨੈਂਸ ਜਿਹੜਾ ਫਗਵਾੜੇ ਦੇ ਵਿੱਚ, ਤੁਸੀਂ ਖੁਦ ਉਸ ਸਕੂਲ ਨੂੰ ਜਾਣਦੇ ਹੋ, ਤੁਸੀਂ ਪੜ੍ਹੇ ਹੋਏ ਹੋ, ਤੇ ਅੱਜ ਤੁਸੀਂ ਉਸ ਸਕੂਲ ਦੀ ਇਮਾਰਤ ਨੂੰ ਜਾ ਕੇ ਦੇਖੋ ਤੇ ਤੁਹਾਨੂੰ ਖੁਦ ਤੇ ਗੌਰਵ ਮਹਿਸੂਸ ਹੋਏਗਾ ਕਿ ਫਗਵਾੜੇ ਦੇ ਵਿੱਚ ਇੱਕ ਐਸਾ ਸਰਕਾਰੀ ਸਕੂਲ ਬਣ ਕੇ ਤਿਆਰ ਹੈ ਜਿਸ ਦੀਆਂ ਕਲਾਸਾਂ ਦੇ ਵਿੱਚ ਐਲ ਈ ਡੀ ਟੀ ਵੀ ਲੱਗੇ ਹੋਏ ਨੇ, ਜਿਸ ਦੇ ਬੈਂਚ ਸੋਹਣੇ ਨੇ, ਜਿਸ ਦੇ ਕਲਾਰ ਕਲਾਸਰੂਮ ਨੇ ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਨੇ, ਤੇ ਉੱਥੇ ਦੇ ਬੱਚੇ ਨੇ ਉਹ ਰਿਜ਼ਲਟ ਵੀ ਦੇ ਰਹੇ ਨੇ ਜੀ, ਜ਼ਿਲ੍ਹੇ 'ਚ ਪਹਿਲੇ ਨੰਬਰ 'ਤੇ ਆ ਕੇ ਦੇ ਰਹੇ ਨੇ।
ਮੈਂ ਪੜ੍ਹਿਆ ਹੋਇਆ ਜੀ ਉੱਥੇ।
ਅਸੀਂ ਗਰਾਊਂਡਾਂ ਦੀ ਗੱਲ ਕਰੀਏ, ਸਰਕਾਰ ਨੇ ਪੰਜਾਬ ਦੇ ਉੱਤੇ ਇੱਕ ਬੜੀ ਵੱਡੇ ਜਿਹੜੀ ਤੋਹਮਤ ਲੱਗੀ ਹੋਈ ਸੀ, ਪੰਜਾਬ ਦੇ ਮੱਥੇ 'ਤੇ ਜਿਹੜਾ ਕਾਲਾ ਟਿੱਕਾ ਲੱਗ ਚੁੱਕਿਆ ਸੀਗਾ ਕਿ ਨਸ਼ੇ ਦੇ ਤੌਰ 'ਤੇ, ਅੱਜ ਸਰਕਾਰ ਨੇ ਐਡੇ ਵੱਡੇ ਲੈਵਲ 'ਤੇ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਸ ਦੇ ਤਹਿਤ ਜਿੱਥੇ ਹਜ਼ਾਰਾਂ ਜਿਹੜੇ ਨਸ਼ਾ ਤਸਕਰ ਸਨ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਹਜ਼ਾਰਾਂ ਹੀ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ, ਜਿੱਥੇ ਇਹਨਾਂ ਦਾ ਨੈਕਸਸ ਸੀ, ਅਸੀਂ ਕਿਤੇ ਨਾ ਕਿਤੇ ਉਸ ਨੂੰ ਤੋੜਨ ਦਾ, ਉਸ ਦੀ ਜਿਹੜੀ ਸਪਲਾਈ ਚੇਨ ਆ ਉਸ ਨੂੰ ਖਤਮ ਕਰਨ ਦੇ ਵੱਲ ਲੱਗੇ ਹੋਏ ਹਾਂ। ਅਤੇ ਨਾਲ ਦੀ ਨਾਲ ਹੀ ਜਿੱਥੇ ਸਰਕਾਰਾਂ ਨਸ਼ਾ ਵੇਚਣ ਵਾਲਿਆਂ ਨੂੰ ਰੋਕਣ ਦਾ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਆ, ਜਿਹੜੇ ਨੌਜਵਾਨ ਇਸ ਰਸਤੇ ਵਿੱਚ ਪੈ ਗਏ ਸੀ, ਸਾਨੂੰ ਉਹਨਾਂ ਨੂੰ ਵਿਕਲਪ ਵੀ ਦੇਣਾ ਪਏਗਾ, ਸਾਨੂੰ ਉਹਨਾਂ ਨੂੰ ਦੁਬਾਰਾ ਜ਼ਿੰਦਗੀ 'ਚ ਜਿਹੜਾ ਆਉਣ ਵਾਸਤੇ, ਰੀਹੈਬਿਲਿਟੇਸ਼ਨ ਵਾਸਤੇ ਉਹਨਾਂ ਨੂੰ ਕਾਰਜ ਕੰਮ ਵੀ ਦੇਣੇ ਪੈਣਗੇ, ਨੌਕਰੀਆਂ ਵੀ ਦੇਣੀਆਂ ਪੈਣਗੀਆਂ, ਚੰਗਾ ਮਾਹੌਲ ਵੀ ਦੇਣਾ ਪਏਗਾ, ਜਿਸ ਦੇ ਤਹਿਤ ਉਹ ਆਪਣੀ ਜ਼ਿੰਦਗੀ ਫਿਰ ਤੋਂ ਇੱਕ ਜ਼ਿੰਮੇਵਾਰ ਨਾਗਰਿਕ ਦੇ ਤੌਰ ਬਣ ਕੇ ਆਪਣੇ ਸਮਾਜ ਦੇ ਵਿੱਚ ਵਿਚਰ ਸਕਣ। ਅਸੀਂ ਬਹੁਤ ਲੰਮੇ ਸਮੇਂ ਤੋਂ ਜਿਸ ਚੀਜ਼ 'ਤੇ ਜ਼ੋਰ ਦੇ ਰਹੇ ਹਾਂ ਕਿ ਜਦੋਂ ਇੱਕ ਨੌਜਵਾਨ ਬੱਚਾ ਜਿਹੜਾ ਬਿਲਕੁਲ ਇੱਕ ਕੋਰੇ ਕਾਗਜ਼ ਵਰਗਾ ਹੁੰਦਾ, ਅਗਰ ਉਸਨੂੰ ਇੱਕ ਚੰਗਾ ਮਾਹੌਲ, ਅਗਰ ਉਹ ਇਸ ਰਸਤੇ 'ਤੇ ਨਾ ਭਟਕੇ, ਸਾਨੂੰ ਉਹਨਾਂ ਨੂੰ ਗਰਾਊਂਡਾਂ ਵਿੱਚ ਲੈ ਕੇ ਜਾਣਾ ਪਏਗਾ। ਸਾਨੂੰ ਅੱਜ ਐਜੂਕੇਸ਼ਨ ਦੇ ਵਿੱਚ ਇੱਦਾਂ ਦੇ ਫੇਰ ਬਦਲ ਕਰਨੇ ਪੈਣਗੇ। ਸਾਨੂੰ ਟੀਚਰਾਂ ਨੂੰ, ਮੈਨੂੰ ਦੱਸ ਰਹੇ ਬੜੀ ਖੁਸ਼ੀ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪਹਿਲੀ ਵਾਰ ਇੱਦਾਂ ਹੋਇਆ ਕਿ ਜਿਹੜੇ ਸਰਕਾਰੀ ਟੀਚਰ ਨੇ ਉਹ ਫੋਰਨ ਕੰਟਰੀਆਂ ਵਿੱਚ ਜਾ ਕੇ ਟ੍ਰੇਨਿੰਗ ਹਾਸਲ ਕਰ ਪਾ ਰਹੇ ਨੇ। ਅਤੇ
ਨਸ਼ਿਆਂ ਦੀ ਗੱਲ ਕੀਤੀ ਹੈ ਕਿ ਬੇਸ਼ੱਕ ਜਿਹੜੇ ਆ ਨਸ਼ਿਆਂ ਦੇ ਲਈ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਾਂ ਹੋਰ ਮੁਹਿੰਮ ਚਲਾ ਰਹੀ, ਬੁਲਡੋਜ਼ਰ ਵੀ ਚੱਲੇ ਆ ਘਰਾਂ ਦੇ ਉੱਤੇ, ਬੜੀ ਸਖਤੀ ਹੋ ਰਹੀ ਹੈ। ਕੀ ਕਾਰਨ ਆ, ਉਹ ਕਿਹੜੀ ਚੇਨ ਆ ਜਿਹੜਾ ਟੁੱਟਣ ਦਾ ਨਾਮ ਨਹੀਂ ਲੈ ਰਹੀ? ਅੱਜ ਵੀ ਸਾਡੇ ਨੌਜਵਾਨਾਂ ਦੇ ਵਿੱਚ ਨਸ਼ਾ ਆਮ ਮਿਲਦਾ ਆ, ਬਹੁਤ ਜਿਹੜੇ ਆ ਬੱਚੇ ਆ ਇਸ ਵਿੱਚ ਗ੍ਰਸਤ ਹੋ ਚੁੱਕੇ ਨੇ, ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ, ਸਰਕਾਰ ਵੱਲੋਂ ਵੀ ਪਹਿਲਕਦਮੀ ਕੀਤੀ ਜਾ ਰਹੀ ਆ, ਪਰ ਕਿਹੜੀ ਇੱਦਾਂ ਦੀ ਚੀਜ਼ ਆ ਜਿਹੜੀ ਉਹਨੂੰ ਨਹੀਂ ਟੁੱਟਣ ਦੇ ਰਹੀ?
ਮੈਂ ਤੁਹਾਨੂੰ ਤੁਹਾਨੂੰ ਸ਼ਾਇਦ ਯਾਦ ਹੋ- ਯਾਦ ਹੋਵੇਗਾ ਬਸਰਾ ਸਾਹਿਬ, ਦੋ ਹਜ਼ਾਰ ਬਾਈ ਦੇ ਵਿੱਚ ਵੀ ਆਪਾਂ ਇੰਟਰਵਿਊ ਕੀਤੀ ਸੀ ਕਿ ਵਿਕਲਪ ਦੇਣਾ। ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਵਾਸਤੇ ਇਹ ਮਹਿਜ ਇੱਕ ਬਿਜ਼ਨਸ ਹੈ। ਉਹ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਦਾ ਘਰ ਦਾ ਬੱਚਾ ਮਰ ਰਿਹਾ ਹੈ, ਜੀ ਰਿਹਾ। ਉਹਨਾਂ ਵਾਸਤੇ ਇੱਕ ਗਾਹਕ ਲੱਗ ਚੁੱਕਾ ਹੈ ਜੋ ਰੋਜ਼ ਉਹਨਾਂ ਕੋਲ ਆਏਗਾ। ਜਿਹੜਾ ਅੱਜ ਨਸ਼ਾ ਕਰੇਗਾ, ਉਹ ਕੱਲ੍ਹ ਵੀ ਕਰੇਗਾ, ਜੇ ਉਹ ਕੱਲ੍ਹ ਕਰੇਗਾ ਤਾਂ ਪਰਸੋਂ ਵੀ ਕਰੇਗਾ, ਜਿੱਦਣ ਉਹ ਨਹੀਂ ਕਰੇਗਾ ਉਹ ਮਰਨਾ ਮਨਜ਼ੂਰ ਕਰੇਗਾ, ਪਰ ਉਹ ਨਸ਼ਾ ਫਿਰ ਵੀ ਕਰੇਗਾ। ਜਿਸ ਦੇ ਤਹਿਤ ਸਾਡੇ ਜਿਹੜੇ ਸਮਾਜ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ, ਸਾਡੇ ਸ਼ਹਿਰਾਂ ਦੇ ਵਿੱਚ ਜਿਹੜੀ ਕ੍ਰਾਈਮ ਰੇਟ ਹੈ ਉਹ ਵੀ ਵੱਧ ਰਹੀ ਹੈ। ਅਤੇ ਇਹਦੇ ਵਿੱਚ ਸਰਕਾਰ ਵੱਲੋਂ ਜਿੱਥੇ ਸਖਤ ਫੈਸਲੇ ਲਏ ਜਾਂਦੇ ਆ ਲੋਕਾਂ ਨੂੰ ਫੜਨ ਵਾਸਤੇ, ਉਸੇ ਇਸ ਜਿਹੜੀ ਮੁਹਿੰਮ ਸ਼ੁਰੂ ਹੋਈ ਸੀ ਉਸ ਦੇ ਤਹਿਤ ਇਹ ਜਿਹੜਾ ਸਾਡੀ ਵਿਚਾਰ ਸੀਗੀ, ਇਹ ਸੋਚ ਸੀ, ਇਸ ਦੇ ਪਿੱਛੇ ਦਾ ਮੰਤਵ ਵੀ ਇਹੀ ਸੀਗਾ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਇਸ ਦੇ ਵਿੱਚ ਲਾਮਬੰਦ ਕਰਨਾ, ਆਮ ਲੋਕਾਂ ਨੂੰ ਇਸ ਦੇ ਵਿੱਚ ਜ਼ਿੰਮੇਵਾਰ ਦੇਣਾ, ਕਿ ਜ਼ਿੰਮੇਵਾਰੀ ਦੇਣੀ ਕਿ ਆਓ ਆਪਾਂ ਰਲ ਕੇ ਜੋ ਸਮਾਜ ਵਿੱਚ ਜਿਹੜੇ ਕ੍ਰਿਮੀਨਲ ਐਲੀਮੈਂਟ ਨੇ, ਜੋ ਗੈਰ ਸਮਾਜਿਕ ਤੱਥ ਨੇ, ਉਹਨਾਂ ਨੂੰ ਅਸੀਂ ਰਲ ਕੇ ਖਤਮ ਕਰੀਏ। ਪੁਲਿਸ ਆਈਡੈਂਟੀਫਾਈ, ਜੇ ਕਿਤੇ ਪੁਲਿਸ ਗਲਤ ਕਰ ਰਹੀ ਹੈ, ਜੇ ਪੁਲਿਸ ਕਿਸ ਨੂੰ ਛੱਡ ਰਹੀ ਹੈ ਜਾਂ ਕੋਈ ਕਿਸੇ ਤਰੀਕੇ ਦਾ ਕਾਲਾ ਧੰਦਾ ਕੋਈ ਚੱਲ ਰਿਹਾ ਤੇ ਪੁਲਿਸ ਦੀ ਮਿਲੀ ਭੁਗਤ ਨਾ ਕਰ ਰਿਹਾ, ਤੁਸੀਂ ਸਾਨੂੰ ਸੂਚਨਾ ਦਿਓ, ਤੁਸੀਂ ਸਾਡੇ ਨਾਲ ਖੜ੍ਹੇ ਹੋਵੋ। ਸਾਨੂੰ ਸਾਰਿਆਂ ਨੂੰ ਸਮਾਜਿਕ ਤੌਰ ਤੇ ਇਕਮੁੱਠ ਹੋ ਕੇ ਇਸ ਜਿਹੜੀ ਤੋਹਮਤ ਦੇ ਖਿਲਾਫ ਲੜਨਾ ਪਏਗਾ, ਅਸੀਂ ਤਾਂ ਹੀ ਇਸ ਤੋਂ ਪਾਰ ਪਾਵਾਂ।
ਇਲੈਕਸ਼ਨ ਹੈ ਬਲਾਕ ਸੰਮਤੀ ਦੀ, ਪਿੰਡਾਂ ਨਾਲ ਰਿਲੇਟਡ ਹੁੰਦੀ ਹੈ, ਜ਼ਿਲ੍ਹਾ ਪਰਿਸ਼ਦ ਹੈ, ਤੇ ਕੀ ਲੱਗਦਾ ਹੈ ਕਿ ਜਦੋਂ ਉਮੀਦਵਾਰ ਦੀ ਚੋਣ ਹੁੰਦੀ ਹੈ ਕਿਹੜੀ ਕਿਹੜੀਆਂ ਚੀਜ਼ਾਂ ਦੇਖੀਆਂ ਤੁਸੀਂ, ਕੀ ਉਹ 'ਚ ਵਿੱਚ ਖਾਸੀਅਤ ਹੋਣੀ ਚਾਹੀਦੀ ਹੈ? ਕੋਈ ਸਕਰੂਟਨੀ ਕੀਤੀ ਗਈ ਜਾਂ ਕਿ ਜਿਹੜਾ ਕੋਈ ਸਰਪੰਚ ਲਾਇਆ ਯਾਰ ਸਾਡਾ ਬੰਦਾ ਖੜ੍ਹਾ ਕਰ ਦਿਓ, ਇਸ ਤਰੀਕੇ ਨਾਲ ਚੱਲਿਆ?
ਨਹੀਂ, ਇੱਦਾਂ ਰਤਨਜੀਤ ਜੀ, ਬਿਲਕੁਲ ਕਿ ਕਿਸੇ ਦਾ ਬੰਦਾ, ਸਕਰੂਟਨੀ ਬਕਾਇਦਾ ਪਾਰਟੀ ਵੱਲੋਂ ਕੀਤੀ ਗਈ ਸੀ। ਜਿੰਨੇ ਵੀ ਕੈਂਡੀਡੇਟ ਸਾਹਿਬਾਨ ਨੇ ਉਹਨਾਂ ਦਾ ਉਹਨਾਂ ਉੱਤੇ ਟਰਾਂਸਪੇਰੈਂਸੀ, ਇਮਾਨਦਾਰੀ, ਉਹਨਾਂ ਵਿੱਚ ਕਿੱਦਾਂ ਦਾ ਲੋਕਾਂ ਦੇ ਵਿੱਚ ਅਕਸ ਹੈ, ਉਹਨਾਂ ਦਾ ਵਰਤਾਰਾ, ਬੜੇ ਲੰਮੇ ਸਮੇਂ ਤੋਂ ਜਿਹੜੀ ਉਹਨਾਂ ਲੋਕ ਸੇਵਾ 'ਚ ਕਰਦੇ ਆਏ ਨੇ ਅਤੇ ਪਾਰਟੀ ਦੇ ਵਲੰਟੀਅਰ ਨੇ, ਬੜੇ ਲੰਮੇ ਸਮੇਂ ਤੋਂ ਜਿਹੜੇ ਪਾਰਟੀ ਲਈ, ਲੋਕਾਂ ਦੀ ਸੇਵਾ ਲਈ ਕੰਮ ਕਰਦੇ ਆਏ ਨੇ, ਪਾਰਟੀ ਨੇ ਉਹਨਾਂ ਨੂੰ ਚੁਣ ਕੇ ਟਿਕਟਾਂ ਦਿੱਤੀਆਂ ਨੇ ਅਤੇ ਸਾਨੂੰ ਪੂਰਾ ਉਮੀਦ ਹੈ ਕਿ ਜਿਹੜੀ ਉਹ ਜਿਸ ਮੰਤਵ ਨਾਲ ਲੋਕਾਂ ਦੇ ਵਿੱਚ ਚੋਣਾਂ ਵਿੱਚ ਜਾਣਗੇ, ਲੋਕ ਉਹਨਾਂ ਨੂੰ ਕਾਮਯਾਬ ਕਰਕੇ ਭੇਜਣਗੇ।
ਤੁਹਾਨੂੰ ਨਹੀਂ ਲੱਗਦਾ ਕਿ ਫਗਵਾੜਾ ਦੇ ਉੱਤੇ ਸਾਰੇ ਪੰਜਾਬ ਨੂੰ ਮਾਣ ਹੋਣਾ ਚਾਹੀਦਾ ਕਿ ਕਿਤੇ ਆਪਾਂ ਵੀਡੀਓ ਦੇਖ ਰਹੇ ਹਾਂ ਕਿਤੇ ਪੱਗਾਂ ਲੱਥ ਗਈਆਂ, ਕਿਰਪਾਨਾਂ ਚੱਲੀਆਂ, ਘਸੁੰਨ ਮੁੱਕੀ ਹੋ ਗਏ ਥਾਣਿਆਂ ਦੇ ਵਿੱਚ, ਕਿ ਕਚਹਿਰੀਆਂ ਦੇ ਵਿੱਚ ਬਹੁਤ ਵੱਡੇ ਵੱਡੀਆਂ ਗੱਲਾਂ ਜਿਹੜੀਆਂ ਹੋਈਆਂ, ਲੇਕਿਨ ਫਗਵਾੜਾ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਦੇਖਣ ਨੂੰ ਮਿਲਿਆ? ਕਿ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਨੇ ਧੱਕੇਸ਼ਾਹੀ ਨੇ ਕਿਸੇ ਪੇਪਰ ਖੋਲ੍ਹਿਆ, ਆਹ ਕਰ ਲਿਆ, ਜਾਂ ਕੋਈ ਇੱਦਾਂ ਦੀ ਜਿਹੜੀਆਂ ਚੀਜ਼ਾਂ ਹੋਈਆਂ ਜਿਹੜੀਆਂ ਸਾਨੂੰ ਸ਼ਰਮਸਾਰ ਕਰਨ ਲੋਕਾਂ ਦੇ ਅੱਗੇ?
ਜੀ ਬਿਲਕੁਲ, ਮੈਂ ਸਮਝਦਾ ਕਿ ਫਗਵਾੜੇ ਦਾ ਇਸ ਇਸ ਗੱਲ ਤੋਂ ਸਿਰ ਉੱਚਾ ਹੀ ਹੋਇਆ ਅਤੇ ਹਮੇਸ਼ਾ ਹੀ ਇੱਦਾਂ ਰਿਹਾ। ਜਿਹੜਾ ਫਗਵਾੜੇ ਦੇ ਵਿੱਚ ਸਾਡਾ ਵਿਚਾਰਕ ਮਤਭੇਦ ਹੋ ਸਕਦਾ, ਪਰ ਮਨਾਂ ਦੇ ਵਿੱਚ ਕੋਈ ਭੇਦ ਨਹੀਂ ਹੈ। ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਸਾਡਾ ਜਿਹੜਾ ਟਾਰਗੇਟ ਹੈ ਕਿ ਅਸੀਂ ਲੋਕਾਂ ਦੀ ਬਿਹਤਰੀ ਲਈ ਕੰਮ ਕਰਦੇ ਹਾਂ। ਸਾਡੇ ਜ਼ਰੂਰ ਪਾਰਟੀਆਂ ਦੇ ਵੱਖਰੇ ਵੱਖਰੇ ਵਿਚਾਰ ਨੇ, ਪਰ ਇੱਕ ਸ਼ਹਿਰਦਾਰੀ, ਇੱਕ ਸਮਾਜਿਕ ਤੌਰ 'ਤੇ ਜੋ ਸ਼ਿਸ਼ਟਾਚਾਰ ਸਾਡਾ ਇੱਕ ਦੂਜੇ ਨਾਲ ਹੈ, ਉਸ ਨੂੰ ਕਦੇ ਉਸ ਦੇ ਉੱਤੇ ਠੇਸ ਨਾ ਪਹੁੰਚੇ, ਉਸ ਦੇ ਉੱਤੇ ਕਦੇ ਕੋਈ ਸੱਟ ਨਾ ਲੱਗੇ। ਇਸ ਚੀਜ਼ ਨੂੰ ਮੇਨਟੇਨ ਕਰਨ ਵਾਸਤੇ ਜਿੱਥੇ ਮੈਂ ਬੜਾ ਮਾਣ ਹਾਸਲ ਹੈ ਕਿ ਫਾਦਰ ਸਾਹਿਬ ਨੇ ਇੰਨੀਆਂ ਇਲੈਕਸ਼ਨਾਂ ਫਗਵਾੜੇ ਵਿੱਚ ਦੇਖੀਆਂ ਅਤੇ ਕਰਵਾਈਆਂ ਵੀ, ਪਰ ਕਦੀ ਇਹੋ ਜਿਹੀ ਸਿਚੁਏਸ਼ਨ ਫਗਵਾੜੇ ਵਿੱਚ ਕ੍ਰੀਏਟ ਨਹੀਂ ਹੋਈ। ਅਤੇ ਨਾਲ ਦੀ ਨਾਲ ਮੈਂ ਦੂਜੀ ਪਾਰਟੀਆਂ ਦੇ ਕਈ ਸਟਾਲਵਰਟ ਜਿਹੜੇ ਲੀਡਰ ਨੇ, ਉਹਨਾਂ ਦਾ ਵੀ ਇਸ ਗੱਲੋਂ ਸਵਾਗਤ ਵੀ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਕਦੀ ਵੀ ਇਸ ਇਲੈਕਸ਼ਨ ਨੂੰ ਕਿਸੇ ਇੰਨੇ ਹੇਠਲੇ ਪੱਧਰ 'ਤੇ ਨਹੀਂ ਲੈ ਕੇ ਗਏ ਕਿ ਉਸ ਨੂੰ ਪਰਸਨਲ ਰੰਜਿਸ਼ ਬਣਾ ਕੇ, ਪਰਸਨਲ ਦੁਸ਼ਮਣੀ ਬਣਾ ਕੇ ਨਹੀਂ ਲੜਿਆ ਗਿਆ। ਹਾਂ, ਜੋ ਇਹ ਗੱਲਾਂ ਹੋਈਆਂ ਪੂਰੇ ਪੰਜਾਬ ਭਰ 'ਚ ਬਹੁਤ ਸਾਰੀਆਂ ਖ ਜਗ੍ਹਾ ਤੋਂ ਅਸੀਂ ਖਬਰਾਂ ਦੇਖੀਆਂ, ਇਹ ਬੜੀ ਦੁਖਦ ਘਟਨਾਵਾਂ ਨੇ। ਇਹ ਸਾਨੂੰ ਇੱਕ ਦੂਜੇ ਦੇ ਨਾਲ ਭਾਈਚਾਰਕ ਸਾਂਝ ਹਮੇਸ਼ਾ ਬਣਾਈ ਰੱਖਣੀ। ਅਸੀਂ ਲੋਕਾਂ ਦੀ ਬਿਹਤਰੀ, ਲੋਕਾਂ ਦੀ ਸੇਵਾ ਲਈ ਕੰਮ ਕਰਨ ਲਈ ਆਏ ਹਾਂ ਸਿਆਸਤ ਵਿੱਚ, ਨਾ ਕਿ ਕਿਸੇ ਦੀਆਂ ਦੁਸ਼ਮਣੀਆਂ ਨਾਲ ਪੰਗਾ ਲਾਉਣ ਵਾਸਤੇ। ਇੱਥੇ
ਕੀ ਲੱਗਦਾ ਇਸ ਸੈਮੀਫਾਈਨਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿਹਨਾਂ ਮੁੱਦਿਆਂ ਦੇ ਉੱਤੇ ਮੇਨ ਜਿਹੜਾ ਆ ਉਹ ਕਿ ਜਿਹੜੀਆਂ ਨੇ ਵੋਟਾਂ ਮਿਲਣਗੀਆਂ, ਬਿਜਲੀ ਦੇ ਲਈ ਜਾਂ ਕਿਹੜੀਆਂ ਇੱਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਕਰਕੇ ਕਿਹਾ ਜਾਏਗਾ ਕਿ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਨਾਲ ਜੁੜ ਚੁੱਕੇ ਨੇ? ਕਿਉਂਕਿ ਬਹੁਤ ਜ਼ਿਆਦਾ ਪੁਰਾਣੀ ਪਾਰਟੀ ਨਹੀਂ ਹੈਗੀ, ਰਵਾਇਤੀ ਪਾਰਟੀ ਨਹੀਂ ਹੈ ਹਜੇ, ਬਹੁਤ ਸਮਾਂ ਹੋ ਗਿਆ ਹੋਵੇ ਇੱਦਾਂ ਦੀ ਗੱਲ ਨਹੀਂ ਹੋਈ, ਸਰਕਾਰ ਜ਼ਰੂਰ ਆਈ ਆ, ਲੇਕਿਨ ਕਿਸ ਤਰੀਕੇ ਦੇ ਨਾਲ ਉਹ ਕੈਡਰ ਜਿਹੜਾ ਆ ਖੜ੍ਹਾ ਹੋਏਗਾ?
ਸਭ ਤੋਂ ਪਹਿਲਾਂ ਤਾਂ ਮੈਂ ਬਸਰਾ ਸਾਹਿਬ ਇਹੀ ਕਹਿਣਾ ਪਏਗਾ, ਜਿੱਦਾਂ ਤੁਸੀਂ ਛੇ ਸੌ ਯੂਨਿਟ ਬਿਜਲੀ ਦੀ ਫ੍ਰੀ ਗੱਲ ਕੀਤੀ, ਆਮ ਆਦਮੀ ਪਾਰਟੀ ਜਿਹੜੇ ਵਿਚਾਰਧਾਰਾ ਦੇ ਨਾਲ ਇੱਕ ਜਿਹੜੀ ਰਵਾਇਤੀ ਪਾਰਟੀਆਂ ਨੂੰ ਜਿਹੜੀ ਉਹਨਾਂ ਦੇ ਸੰਗਲ ਇੱਕ ਨੈਕਸਸ ਬਣੇ ਹੋਏ ਸੀਗੇ ਕਿ ਜਿਹੜੇ ਕਰਪਸ਼ਨ ਦੇ ਸਾਈਕਲ 'ਤੇ ਜਿਹੜੇ ਕਹਿ ਲਓ ਕਿ ਬਿਊਰੋਕ੍ਰੇਸੀ ਦਾ ਸਰਕਾਰਾਂ ਉੱਤੇ ਹਾਵੀ ਹੋ ਪਾਉਣਾ ਅਤੇ ਸਰਕਾਰ ਦਾ ਫੇਲੀਅਰ ਹੋਣਾ, ਐਂਡ ਦੇ ਵਿੱਚ ਇੱਕ ਰਿਪੀਟੇਸ਼ਨ ਜਿਹੜਾ ਇੱਕ ਫਰੈਂਡਲੀ ਮੈਚ ਵੀ ਅਸੀਂ ਕਹਿੰਦੇ ਸੀ ਕਿ ਪੰਜਾਬ ਵਿੱਚ ਚੱਲਦੇ ਸੀ, ਉਸੇ ਰੋਹ ਦੇ ਤਹਿਤ ਜਦੋਂ ਪੂਰੇ ਪੰਜਾਬ, ਸਮੁੱਚੇ ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਇੱਕ ਤੀਜਾ ਧਿਰ, ਇੱਕ ਤੀਜਾ ਬਦਲ ਦੇ ਕੇ ਚੁਣਿਆ, ਉਸੇ ਬਦਲ ਦੇ ਉੱਤੇ ਆਮ ਆਦਮੀ ਪਾਰਟੀ ਨੇ ਕੰਮ ਕੀਤਾ, ਜੋ ਵਾਅਦੇ ਕੀਤੇ ਉਹਨਾਂ ਉੱਤੇ ਪੂਰੇ ਉਤਰ ਰਹੇ ਨੇ। ਮੈਂ ਸਮਝਦਾ ਕਿ ਜਿਹੜੇ ਨਸ਼ਿਆਂ ਦੀ ਜਦੋਂ ਗੱਲ ਆਈ, ਬੜੇ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀ ਸੀ ਇਹ ਇਹ ਕਿ ਨਸ਼ਿਆਂ ਦਾ ਜਿਹੜਾ ਕਾਲ ਪੈ ਗਿਆ ਪੰਜਾਬ ਉੱਤੇ, ਇਹ ਖਤਮ ਕਿੱਦਾਂ ਹੋਏਗਾ। ਅਤੇ ਜਿਹੜੇ ਇਸ ਨਸ਼ੇ ਨੂੰ ਪੰਜਾਬ ਵਿੱਚ ਲੈ ਕੇ ਆਏ, ਜਿਨ੍ਹਾਂ ਦਾ ਨਾਮ ਚਿੱਟੇ ਦੇ ਨਾਲ ਜੋੜਿਆ ਜਾਂਦਾ ਸੀ, ਅੱਜ ਉਹੀ ਧੁਰੰਧਰ ਆਪਣੇ ਆਪ ਨੂੰ ਕਹਿਣ ਵਾਲੇ ਅੱਜ ਜੇਲ੍ਹ ਵਿੱਚ ਬੈਠੇ ਨੇ। ਅਤੇ ਜਿਨ੍ਹਾਂ ਨੂੰ ਹਰ ਪਾਰਟੀ ਨੇ ਆਪਣੇ ਪਾਰਟੀ ਦਾ ਚੋਣ ਮੈਨੀਫੈਸਟੋ ਬਣਾ ਕੇ ਭੇਜਿਆ ਸੀ ਕਿ ਅਸੀਂ ਜਦੋਂ ਵੀ ਸਰਕਾਰ ਚਾਹਾਂਗੇ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਚੱਕ ਕੇ ਅੰਦਰ ਦੇਵਾਂਗੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋਣ, ਜਦੋਂ ਤਰਨਤਾਰਨ ਵਿੱਚ ਰੈਲੀ ਵਿੱਚ ਖੜ੍ਹ ਕੇ ਕਹਿੰਦੇ ਸੀ ਸੰਗਲ ਪਾ ਕੇ ਸੀ ਏ ਸਟਾਫ ਘੜੀਸ ਕੇ ਲੈ ਕੇ ਆਵਾਂਗੇ।
ਚਾਹੇ ਉਹ ਚੰਨੀ ਸਾਹਿਬ ਹੋਣ, ਚਾਹੇ ਇਹਨਾਂ ਦੇ ਜਿਹੜੇ ਉਹ ਭੁਲੱਥ ਵਾਲੇ ਜਿਹੜੇ ਬੜਬੋਲੇ ਜੇ ਐਮ ਐਲ ਏ ਨੇ ਉਹ ਹੋਣ, ਚਾਹੇ ਜਿੰਨੀ ਵੀ ਇਹਨਾਂ ਦੀ ਲੀਡਰਸ਼ਿਪ ਹੋਵੇ, ਤੇ ਉਹਨਾਂ ਨੇ ਇੱਕ ਹੀ ਗੱਲ ਕਹਿਣੀ ਜਦ ਆਪੋਜੀਸ਼ਨ 'ਚ ਬੈਠੇ ਨੇ ਕਿ ਇਹ ਤਾਂ ਜੀ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਨਾਮ ਹੈ। ਜਗਦੀਸ਼ ਭੋਲੇ ਦੇ ਬਿਆਨ ਦੇ ਉੱਤੇ ਕਹਿਣਾ ਕਿ ਜੀ ਮੈਂ ਜਿੰਨਾ ਕੰਮ ਕੀਤਾ, ਸੱਤਾ ਜਿੰਨੇ ਵੀ ਜਿਹੜੇ ਜਿਹੜੇ ਡਰੱਗ ਪੈਡਲਰ ਐਡੇ ਵੱਡੇ ਵੱਡੇ ਸੀਗੇ, ਇਹ ਜਿਹੜੇ ਗੈਂਗਸਟਰਵਾਦ ਇਹਨਾਂ ਨੇ ਲੈ ਕੇ ਆਏ, ਉਹਦਾ ਤੁਸੀਂ ਮੁੱਖ ਜਿਹੜਾ ਇੱਕ ਰੂਪ ਦੇਖਿਆ ਤਰਨਤਾਰਨ ਦੀਆਂ ਇਲੈਕਸ਼ਨਾਂ ਦੇ ਵਿੱਚ, ਜਦੋਂ ਕਿ ਇੱਕ ਗੈਂਗਸਟਰ ਦੀ ਸੱਸ ਨੂੰ ਜਦੋਂ ਆਮ ਅਕਾਲੀ ਦਲ ਨੇ ਦੀ ਟਿਕਟ ਦੇ ਕੇ ਨਵਾਜ਼ ਕੇ ਚੋਣ 'ਚ ਉਤਾਰਿਆ ਸੀ, ਤੇ ਅੱਜ ਉਸੇ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੜ ਕੇ ਜੇਲ੍ਹ ਦੇ ਵਿੱਚ ਦਿੱਤਾ ਹੋਇਆ। ਤੇ ਮੈਨੂੰ ਪੂਰਾ ਯਕੀਨ ਹੈ ਜਿਹੜੀਆਂ ਲੋਕਾਂ ਜਿਨ੍ਹਾਂ ਸਿਵਿਆਂ ਦੇ ਉੱਤੇ ਇਹਨਾਂ ਨੇ ਆਪਣੀ ਸਿਆਸਤ ਕੀਤੀ ਹੈ, ਉਹਨਾਂ ਦੇ ਜਿਹੜਾ ਜਸਟਿਸ ਹੈ ਉਹ ਲੋਕਾਂ ਨੂੰ ਮਿਲ ਪਾਏਗਾ। ਤੇ ਜਿਹੜੇ ਆਮ ਆਦਮੀ ਪਾਰਟੀ ਨੇ ਜਿਹੜੇ ਲੋਕਾਂ ਦੇ ਪ੍ਰਤੀ ਹਰ ਕੰਮ, ਹਰ ਜਿਹੜਾ ਛੋਟੇ ਤੋਂ ਛੋਟਾ ਜਿਹੜਾ ਕੰਮ ਫੜ ਕੇ ਅਸੀਂ, ਚਾਹੇ ਸੜਕਾਂ ਦਾ ਹੋਵੇ, ਸ਼ਹਿਰ ਦੀ ਬਿਹਤਰੀ ਦਾ ਹੋਵੇ, ਸ਼ਹਿਰ ਦੀ ਸੁੰਦਰਤਾ ਦਾ ਹੋਵੇ, ਸ਼ਹਿਰ ਦੇ ਵਿਕਾਸ ਦਾ ਹੋਵੇ, ਪਿੰਡਾਂ ਦੀ ਬਿਹਤਰੀ ਦਾ ਹੋਵੇ, ਪਿੰਡਾਂ ਦੀਆਂ ਗਰਾਊਂਡਾਂ ਦਾ ਹੋਵੇ, ਪਿੰਡਾਂ ਦੇ ਵਿੱਚ ਪਾਰਕਾਂ ਦਾ ਹੋਵੇ, ਪਿੰਡਾਂ ਦੀਆਂ ਵਿੱਚ ਬੈਂਚਾਂ ਦਾ ਹੋਵੇ, ਪਿੰਡਾਂ ਦੇ ਵਿੱਚ ਸੋਲਰ ਲਾਈਟਾਂ ਦਾ ਹੋਵੇ, ਅਸੀਂ ਹਰ ਚੀਜ਼ ਨੂੰ ਲੈ ਕੇ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਰਾਖੇ ਬਣ ਕੇ ਉਸ ਦੀ ਸੇਵਾ ਕਰਨ ਆਏ ਹਾਂ ਤੇ ਉਸ ਨੂੰ ਇੱਦਾਂ ਹੀ ਨਿਭਾਵਾਂਗੇ।
ਜਿਹੜੀਆਂ ਇਹ ਇਲੈਕਸ਼ਨ ਨੇ, ਕੀ ਲੱਗਦਾ ਹੈ ਕਿ ਹਰਜੀ ਮਾਨ ਇਸ ਦੇ ਵਿੱਚ ਜਿੰਨੀਆਂ ਵੀ ਬਲਾਕ ਵੀਹ ਬਲਾਕ ਸੰਮਤੀ ਨੇ, ਦੋ ਜ਼ਿਲ੍ਹਾ ਪਰਿਸ਼ਦ ਨੇ, ਕਿੰਨੇ ਤੁਹਾਡੀ ਅਗਵਾਈ ਦੇ ਵਿੱਚ ਕਿੰਨੀਆਂ ਜਿਹੜੀਆਂ ਆ ਤੁਸੀਂ ਜਿੱਤਣ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਹੱਕ ਸਮਝਦੇ ਹੋ?
ਬਸਰਾ ਸਾਹਿਬ, ਮੈਂ ਹਮੇਸ਼ਾ ਕਹਿੰਦਾ ਕਿ ਕਿ ਜਿੱਤ ਹਾਰ ਹਮੇਸ਼ਾ ਪਰਮਾਤਮਾ ਦੇ ਹੱਥ ਹੈ, ਮਿਹਨਤ ਸਾਡੇ ਹੱਥ ਹੈ। ਮਿਹਨਤ ਅਸੀਂ ਕਿਸ ਤਰੀਕੇ ਦੇ ਨਾਲ ਆਪਣੀ ਪਾਰਟੀ ਦੇ ਕੀਤੇ ਹੋਏ ਕੰਮ, ਆਪਣੀ ਸਰਕਾਰ ਦੁਆ ਵੱਲੋਂ ਕੀਤੇ ਗਏ ਕੰਮਾਂ ਨੂੰ ਲੋਕਾਂ ਵਿੱਚ ਲੈ ਕੇ ਜਾਵਾਂਗੇ, ਅਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਲੋਕ ਸਾਡੇ ਕੀਤੇ ਹੋਏ ਕੰਮਾਂ 'ਤੇ ਮੋਹਰ ਲਾਉਣਗੇ ਅਤੇ ਆਪਣੀ ਇਹਨਾਂ ਵੀਹ ਸੰਮਤੀਆਂ ਦੇ ਵਿੱਚੋਂ ਅਤੇ ਦੋ ਜ਼ਿਲ੍ਹਾ ਪ੍ਰੀਸ਼ਦ ਤੋਂ ਅਸੀਂ ਬਹੁਤ ਵੱਡੇ ਨੰਬਰ ਨਾਲ ਜਿੱਤਾਂਗੇ।
ਕੀ ਲੱਗਦਾ ਕਿ ਜੇ ਆਪਾਂ ਆਮ ਲੋਕਾਂ ਦੀ ਗੱਲ ਕਰੀਏ, ਆਪਾਂ ਅਗਰ ਉਹਨਾਂ ਨੂੰ ਇੱਕ ਸਿੰਗਲ ਮੈਸੇਜ ਦੇਣਾ ਹੋਵੇ ਕਿ ਉਹ ਆਮ ਆਦਮੀ ਪਾਰਟੀ ਨੂੰ ਜਾਂ ਆਮ ਆਦਮੀ ਦੇ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਨੇ ਉਹਨਾਂ ਨੂੰ ਕਿਸ ਦੇ ਆਧਾਰ 'ਤੇ ਵੋਟ ਪਾਉਣ, ਕਿਉਂ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ ਚੁਣਿਆ ਜਾਵੇ?
ਬਸਰਾ ਸਾਹਿਬ, ਮੈਂ ਨਿਰੰਤਰ ਪਿਛਲੇ ਸਾਢੇ ਤਿੰਨ ਸਾਲਾਂ ਤੋਂ, ਫਾਦਰ ਸਾਹਿਬ ਪਹਿਲੋਂ ਹਲਕਾ ਇੰਚਾਰਜ ਸਨ, ਅਸੀਂ ਜਿੰਨਾ ਵੀ ਕੰਮ ਕਰਨੇ ਪਾਇਆ ਚਾਹੇ ਫਗਵਾੜੇ ਦੀ ਬਿਹਤਰੀ ਲਈ ਅਸੀਂ ਉਹਨਾਂ ਨੂੰ ਕੀਤਾ, ਅਤੇ ਹੁਣ ਵੀ ਬੜੇ ਲੰਬੇ ਜਿਹੜੇ ਅਸੀਂ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸਾਡੇ ਫਗਵਾੜੇ ਦੀਆਂ ਲੋੜ ਸੀਗੀਆਂ, ਜਿਹੜੇ ਕਾਰਜ ਬਹੁਤ ਲੰਬੇ ਸਮੇਂ ਤੋਂ ਹੋ ਜਾਣੇ ਚਾਹੀਦੇ ਸੀ ਪਰ ਅੱਜ ਤੱਕ ਕਦੀ ਨਹੀਂ ਹੋਏ। ਤੁਸੀਂ ਮੈਨੂੰ ਦੱਸੋ ਕਿ ਅੱਜ ਤੱਕ ਫਗਵਾੜੇ ਦੇ ਵਿੱਚ ਕਦੀ ਕੋਈ ਵੱਡਾ ਪਾਰਕ ਕਿਉਂ ਨਹੀਂ ਬਣਿਆ? ਅੱਜ ਤੱਕ ਬੈ ਫਗਵਾੜੇ ਦੀ ਬਿਹਤਰੀ ਅਤੇ ਖੂਬਸੂਰਤੀ ਵਾਸਤੇ ਅਸੀਂ ਕਿਉਂ ਨਹੀਂ ਕੰਮ ਕੀਤਾ ਗਿਆ?
ਅੱਜ ਤੱਕ ਕੋਈ ਵੱਡਾ ਪ੍ਰੋਜੈਕਟ ਫਗਵਾੜੇ ਦੇ ਵਿੱਚ ਕਿਉਂ ਨਹੀਂ ਆਇਆ? ਅੱਜ ਤੱਕ ਫਗਵਾੜੇ ਦੇ ਵਿੱਚ, ਮੈਂ ਇਸੇ ਤਫਤੀਸ਼ ਤੇ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਫਗਵਾੜੇ ਦੇ ਵਿੱਚ ਛੇ ਸੜਕਾਂ ਦਾ ਨਾਮ ਰੱਖਣ ਜਾ ਰਹੇ ਹਾਂ। ਤੁਸੀਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਗਏ ਹੋ, ਤੁਸੀਂ ਲੁਧਿਆਣੇ ਗਏ ਹੋ, ਤੁਸੀਂ ਦਿੱਲੀ ਗਏ ਹੋ, ਤੁਸੀਂ ਚੰਡੀਗੜ੍ਹ ਗਏ ਹੋ, ਤੁਸੀਂ ਜਲੰਧਰ ਗਏ ਹੋ, ਉੱਥੇ ਸੜਕਾਂ ਦੇ ਨਾਮ ਨੇ, ਉੱਥੇ ਮਾਰਗ ਨੇ, ਉੱਥੇ ਪਥ ਨੇ, ਪਰ ਫਗਵਾੜੇ ਦੇ ਵਿੱਚ ਕੋਈ ਸੜਕ ਦਾ ਨਾਮ ਹੀ ਨਹੀਂ। ਇਸੇ ਇਸੇ ਪਹਿਲ ਕਦਮੀ ਦੇ ਤਹਿਤ ਅਸੀਂ ਬਹੁਤ ਜਲਦ ਆਪਣੇ ਹਾਊਸ ਵਿੱਚੋਂ ਜਿਹੜੇ ਛੇ ਨਾਮ ਅਸੀਂ ਪ੍ਰਪੋਜ਼ ਕਰਕੇ ਭੇਜ ਚੁੱਕੇ ਹਾਂ ਤੇ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਉਹ ਉੱਥੋਂ ਅਲਾਟ ਹੋ ਕੇ ਅਸੀਂ ਸ਼ਹਿਰ ਨੂੰ ਮੁਬਾਰਕ ਮੌਕੇ ਤੇ ਸਮਰਪਿਤ ਕਰਾਂਗੇ। ਮੈਂ ਜੇ ਨਾਮ ਤੁਸੀਂ ਕਹੋ ਤਾਂ ਮੈਂ ਜਿਹੜਾ ਨਾਮ ਹੈ, ਜਿਹੜਾ ਹਰਗੋਬਿੰਦ ਨਗਰ ਨੂੰ ਸੜਕ ਆਉਂਦੀ ਹੈ, ਉਸ ਦਾ ਨਾਮ ਸ਼ਹੀਦ ਆਜ਼ਮ ਭਗਤ ਸਿੰਘ। ਜੇਸਟੀ ਤੋਂ ਜਿਹੜੀ ਓਂਕਾਰ ਨਗਰ ਤੋਂ ਜਿਹੜੀ ਪਿੱਛੋਂ ਸੜਕ ਜਾਂਦੀ ਹੈ, ਉਸ ਦਾ ਨਾਮ ਸ਼ਹੀਦ ਚੰਦਰ ਸ਼ੇਖਰ ਆਜ਼ਾਦ ਜੀ ਦੇ ਨਾਮ ਤੇ, ਤੇ ਸਤਨਾਮਪੁਰੇ ਵਾਲੀ ਜਿਹੜੀ ਰੋਡ ਹੈ ਉਸ ਦਾ ਨਾਮ ਅਸੀਂ ਰਾਜਕੁਮਾਰੀ ਅੰਮ੍ਰਿਤ ਕੌਰ, ਜੋ ਮਹਾਰਾਜਾ ਪਟਿਆ ਕਪੂਰਥਲਾ ਦੀ ਬੇਟੀ ਸਨ ਤੇ ਭਾਰਤ ਦੇ ਪਹਿਲੇ ਹੈਲਥ ਮਿਨਿਸਟਰ ਵੀ ਸਨ, ਏਮਸ ਨੂੰ ਲੈ ਕੇ ਆਉਣ ਵਾਲੇ ਦੇਸ਼ ਦੇ ਵਿੱਚ ਉਹੀ ਸਨ, ਅਸੀਂ ਉਹਨਾਂ ਦੇ ਨਾਮ ਤੇ ਰੱਖਣ ਜਾ ਰਹੇ ਹਾਂ। ਜਿਹੜੀ ਰੇਲਵੇ ਰੋਡ ਹੈ ਉਸ ਦਾ ਨਾਮ ਅਸੀਂ ਮਹਾਤਮਾ ਗਾਂਧੀ ਰੋਡ ਰੱਖਣ ਵਾਲੇ ਹਾਂ। ਜੋ ਗੋਲ ਚੌਂਕ ਤੋਂ ਜਿਹੜੀ ਬਾਜ਼ਾਰ ਨੂੰ ਸੜਕ ਜਾਂਦੀ ਹੈ ਉਸ ਦਾ ਨਾਮ ਅਸੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹ ਜੀ ਦੇ ਨਾਮ ਤੇ ਰੱਖਣ ਵਾਲੇ ਹਾਂ। ਤੇ ਜਿਹੜੀ ਪਲਾਹੀ ਗੇਟ ਦੀ ਰੋਡ ਹੈ ਉਸ ਦਾ ਨਾਮ ਅਸੀਂ ਡਾਕਟਰ ਬੀ ਆਰ ਅੰਬੇਦਕਰ ਦੇ ਨਾਮ ਤੇ ਰੱਖਣ ਜਾ ਰਹੇ ਹਾਂ, ਬਾਬਾ ਸਾਹਿਬ ਦੇ ਨਾਮ ਤੇ ਰੱਖਣ ਜਾ ਰਹੇ ਹਾਂ। ਤੇ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਉਹ ਅਨਾਉਂਸ ਹੋ ਕੇ ਅਸੀਂ ਸ਼ਹਿਰ ਨੂੰ ਇਹ ਸਮਰਪਿਤ ਕਰ ਦੇਵਾਂਗੇ ਸੜਕਾਂ ਦੇ ਨਾਮ।
Thank you ਜੀ। ਇਹ ਸਨ ਹਰਜੀ ਮਾਨ, ਜਿਨ੍ਹਾਂ ਨੇ ਕਿਹਾ ਕਿ ਉਹ ਆਪਣੇ ਕੀਤੇ ਕੰਮ, ਸਰਕਾਰ ਵੱਲੋਂ ਕੀਤੇ ਕੰਮ ਦੇ ਆਧਾਰ ਦੇ ਉੱਤੇ ਜਿਹੜੇ ਆ ਲੋਕ ਆ ਉਹਨਾਂ ਨੂੰ ਫਤਵਾ ਦੇਣਗੇ ਤੇ ਮੈਕਸਿਮਮ ਜਿਹੜੀਆਂ ਨੇ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਜਿਹੜੀਆਂ ਨੇ ਉਹ ਜਿੱਤ ਕੇ ਸਰਕਾਰ ਦੀ ਝੋਲੀ ਪਾਉਣਗੇ ਤੇ ਲੋਕਾਂ ਦੇ ਜਿਹੜੇ ਕੰਮ ਰਹਿੰਦੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਪੂਰੇ ਕੀਤੇ ਜਾਣਗੇ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, Navrang TV, ਫਗਵਾੜਾ।